ਸਰ, ਅੱਜ ਲੰਗਰ ਜਾ ਰਿਹਾ ਮਣੀ
ਸ਼੍ਰੀ ਮਣੀ ਮਹੇਸ਼ ਕੈਲਾਸ਼ ਦਰਸ਼ਨ ਸੇਵਾ ਦਲ, ਜਿਹੜਾ ਪਿਛਲੇ ਵੀਹ ਸਾਲਾਂ ਤੋਂ ਹਰ ਸਾਲ ਮਣੀ ਮਹੇਸ਼ ਜੀ ਵਿਖੇ ਲੰਗਰ ਲੈ ਕੇ ਜਾਂਦੇ ਆ, ਅੱਜ ਵੀਹਵੀਂ ਦਫਾ ਇਹ ਲੰਗਰ ਲੈ ਕੇ ਜਾ ਰਹੇ ਨੇ। ਸੋ ਮੈਂ ਸਾਰਿਆਂ ਨੂੰ, ਜੋ ਕਮੇਟੀ ਆ, ਉਸ ਨੂੰ ਵਧਾਈ ਦਿੰਦਾ ਤੇ ਇਹ ਸਾਡੇ ਲਹਿਰੇ ਲਈ ਬਹੁਤ ਵੱਡੇ ਮਾਣ ਦੀ ਗੱਲ ਆ, ਕਿਉਂਕਿ ਜਦੋਂ ਉੱਥੇ ਬੋਰਡ ਲੱਗਿਆ, ਜਿਵੇਂ ਬੋਰਡ ਲੱਗਿਆ ਦੇਖ ਰਹੇ ਹਾਂ ਆਪਾਂ, ਤਾਂ ਸ਼੍ਰੀ ਮਣੀ ਮਹੇਸ਼ ਕੈਲਾਸ਼ ਸੇ ਦਰਸ਼ਨ ਸੇਵਾ ਦਲ ਲਹਿਰਾ ਗਾਗਾ। ਸੋ ਉੱਥੇ ਲਹਿਰੇ ਦਾ ਨਾਂ ਵੀ ਜਾ ਕੇ ਇਹ ਰੋਸ਼ਨ ਕਰਦੇ ਨੇ ਉੱਥੇ। ਸੋ ਭਗਵਾਨ ਦਾ ਵੀ ਇਹ ਨਿਯਮ ਹੈ ਕਿ ਜੋ ਅਨਾਜ ਹੈ, ਅੰਨ ਹੈ, ਕਿਸੇ ਨੂੰ ਰੋਟੀ ਖਵਾਉਣਾ, ਲੰਗਰ ਛਕਾਉਣਾ, ਇਹ ਸਭ ਤੋਂ ਵੱਡੀ ਗੱਲ ਹੈ ਤੇ ਬਹੁਤ ਕਠਿਨ ਪ੍ਰਸਥਿਤੀਆਂ ਦੇ ਵਿੱਚ, ਕਿਉਂਕਿ ਉੱਥੇ ਰਸਤਾ ਵੀ ਕਠਿਨ ਹੈ। ਤੇ ਸਾਡੇ ਇਹ ਜੋ ਟੀਮ ਹੈ, ਸਾਰੇ ਸਾਡੇ ਸਾਥੀ ਨੇ, ਸੰਦੀਪ, ਦੀਪੂ ਆ ਮੁੰਡੇ, ਸਾਰੀ ਇਹਨਾਂ ਦੀ ਟੀਮ ਹੈ ਜਿਹੜੀ ਕਰੀਬ ਵੀਹ ਦਿਨ ਉੱਥੇ ਰਹਿੰਦੇ ਆ ਤੇ ਵੀਹ ਦਿਨ ਉੱਥੇ ਜਸਟ ਇੱਕ ਤਪੱਸਿਆ ਹੀ ਹੈ। ਉਹ ਤਪੱਸਿਆ, ਲੋਕਾਂ ਦੀ ਸੇਵਾ ਹੈ ਤੇ ਭਗਵਾਨ ਦੀ ਆਰਾਧਨਾ ਹੈ। ਤੋ ਭਗਵਾਨ ਸ਼ਿਵ ਸ਼ੰਕਰ ਜੀ ਦਾ ਆਸ਼ੀਰਵਾਦ ਇਹਨਾਂ ਤੇ ਹਮੇਸ਼ਾ ਬਣਿਆ ਰਹੇ। ਵੀਹ ਸਾਲ ਤੋਂ ਬਹੁਤ ਵੱਡੀ ਸੇਵਾ ਕਰਦੇ ਨੇ ਔਰ ਹਰ ਵਾਰੀ ਪਹਿਲਾਂ ਨਾਲੋਂ ਵੱਧ ਕੇ ਸੇਵਾ ਕਰ ਰਹੇ ਨੇ, ਕਿਉਂ ਮੈਂ ਦੇਖਦਾ ਇਹਨਾਂ ਨੂੰ। ਸੋ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ, ਭਗਵਾਨ ਦਾ ਆਸ਼ੀਰਵਾਦ ਸਾਡੇ ਸਾਰੇ ਲਹਿਰੇ ਦੇ ਹਲਕੇ ਤੇ ਬਣਿਆ ਰਹੇ ਤੇ ਖੁਸ਼ੀ-ਖੁਸ਼ੀ ਇਹ ਜਾਣ ਤੇ ਖੁਸ਼ੀ-ਖੁਸ਼ੀ ਸੇਵਾ ਕਰਕੇ, ਭਗਵਾਨ ਦੀ ਪੂਜਾ ਕਰਕੇ, ਲੋਕਾਂ ਨੂੰ ਸੁੱਖ ਸੁਵਿਧਾ ਉੱਥੇ ਦੇ ਕੇ ਖੁਸ਼ੀ-ਖੁਸ਼ੀ ਵਾਪਸ ਆਉਣ, ਇਸ ਚੀਜ਼ ਦੀ ਮੈਂ ਕਾਮਨਾ ਕਰਦਾ।
ਦੀਪੂ ਜੀ, ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਸਾਰੀ ਮੰਡੀ ਨਿਵਾਸੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਹਰ ਸਾਲ ਬਹੁਤ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿੰਦੇ ਨੇ ਤੇ ਭਗਵਾਨ ਸ਼ੰਕਰ ਜੀ ਦੇ ਆਸ਼ੀਰਵਾਦ ਸਦਕਾ ਅਸੀਂ ਵੀਹਵਾਂ ਭੰਡਾਰਾ ਲੈ ਕੇ ਮਣੀ ਮਹੇਸ਼ ਜੀ ਦੀ ਧਰਤੀ ਤੇ ਜਾ ਰਹੇ ਹਾਂ। ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧੋ ਵੱਧ ਗਿਣਤੀ 'ਚ ਉੱਥੇ ਪਹੁੰਚੋ, ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕਿੱਥੇ ਲੰਗਰ ਲਾਇਆ, ਕਿੰਨੇ ਦਿਨਾਂ ਲਈ ਲਾਇਆ ਸਾਡੇ?
ਇਹ ਲੰਗਰ ਜੀ ਚੌਦਾਂ ਅਗਸਤ ਤੋਂ ਸ਼ੁਰੂ ਹੋ ਜਾਊਗਾ ਤੇ ਇਕੱਤੀ ਤਰੀਕ ਤੱਕ ਜਨਮ ਅਸ਼ਟਮੀ ਤੋਂ ਲੈ ਕੇ ਰਾਧਾ ਅਸ਼ਟਮੀ ਦਾ ਇਹ ਜੋ ਮੇਲਾ ਹੁੰਦਾ ਹੈਗਾ, ਹੜਸਰ ਵਿਖੇ ਗੂਈ ਨਾਲਾ ਖੱਡ ਸਥਾਨ ਦਾ ਨਾਮ ਹੈ। ਭਗਵਾਨ ਭੋਲੇਨਾਥ ਜੀ ਦੀ ਯਾਤਰਾ ਜਿੱਥੋਂ ਸਟਾਰਟ ਹੁੰਦੀ ਹੈ, ਉਹ ਹੜਸਰ ਤੋਂ ਹੁੰਦੀ ਹੈ। ਉਸ ਤੋਂ ਇੱਕ ਕਿਲੋਮੀਟਰ ਉੱਪਰ ਜਾ ਕੇ ਇਹ ਭੰਡਾਰਾ ਚੱਲਦਾ ਹੈ।
ਕਿਸ ਤਰ੍ਹਾਂ ਦੀ ਸੁਵਿਧਾਵਾਂ ਦਿੱਤੀਆਂ?
ਸੁਵਿਧਾ ਜੀ ਸਾਡਾ ਤਾਂ ਸਿੰਪਲ ਹੈ ਪੰਜਾਬੀਆਂ ਦਾ, ਦਾਲ ਫੁਲਕਾ, ਕੜੀ ਚੌਲ।